ਪਹਿਲੀ ਬੇਨਤੀ ਇਹ ਹੈ ਕਿ ਭਾਈ ਜੋ ਦਿੱਲੀ ਵਿਖੇ ਅੰਦੋਲਨ ਚੱਲ ਰਿਹਾ ਹੈ, ਉਸ ਵਾਸਤੇ ਬਾਬਾ ਬੂਲਾ ਜੀ ਦੀ ਕਮੇਟੀ ਵੱਲੋਂ 31,000 ਰੁਪਇਆ ਜਥੇਬੰਦੀ ਨੂੰ ਦਿੱਤਾ ਗਿਆ ਸੀ ਕਿ ਭਾਈ ਅੰਦੋਲਨ ਨੂੰ ਚਲਾਓ ਤੇ ਅਸੀਂ ਸੇਵਾ ਦਿੰਨੇ ਆ। ਸੋ ਭਾਈ ਜਥੇਬੰਦੀ ਨੇ ਉਹ ਵਾਪਸ ਕਰਨ ਦਾ ਫੈਸਲਾ ਲਿਆ ਹੈ। ਕਮੇਟੀ ਦਾ ਜਥੇਬੰਦੀ ਵੱਲੋਂ ਬਾਬਾ ਬੂਲਾ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਇਸ ਅੰਦੋਲਨ ਵਾਸਤੇ 31,000 ਰੁਪਏ ਦੀ ਭੇਟਾ ਭੇਜੀ ਸੀ, ਪਰ ਕਿਸੇ ਕਾਰਨ ਕਰਕੇ ਅਸੀਂ ਉਹ ਭੇਟਾ ਨਹੀਂ ਲੈ ਰਹੇ। ਸੋ ਬਹੁਤ ਬਹੁਤ ਧੰਨਵਾਦ। ਦੂਸਰੀ ਬੇਨਤੀ, ਇੱਕ ਨੈੱਟ ਤੇ ਪਰਚੀ ਘੁੰਮ ਰਹੀ ਹੈ ਜਿਹਦੇ ਵਿੱਚ ਦੱਸਿਆ ਗਿਆ ਕਿ ਜਥੇਬੰਦੀ ਵੱਲੋਂ ਲੀਲਾ ਸਿੰਘ ਦੇ ਪਰਿਵਾਰ ਤੋਂ ਪੈਸੇ ਮੰਗੇ ਗਏ ਹੈ। ਸੋ ਉਸ ਦੇ ਸਬੰਧ ਦੇ ਵਿੱਚ ਪਰਿਵਾਰ ਤੋਂ ਵੀ ਸਾਰਾ ਕੁਝ ਪੁੱਛ ਲਿਆ ਗਿਆ ਹੈ ਤੇ ਜਥੇਬੰਦੀ ਇਸ ਦੀ ਜਵਾਬਦੇਹ ਹੈ। ਕਿਸੇ ਵੀ ਕਿਸੇ ਇਨਸਾਨ ਤੋਂ ਕੋਈ ਪੈਸਾ ਜਥੇਬੰਦੀ ਵੱਲੋਂ ਨਹੀਂ ਮੰਗਿਆ ਗਿਆ। ਤੀਸਰੀ ਬੇਨਤੀ ਭਾਈ, ਜਥੇਬੰਦੀ ਵੱਲੋਂ ਫੈਸਲਾ ਕੀਤਾ ਗਿਆ ਹੈ ਕਿ 20-20 ਹਜ਼ਾਰ ਰੁਪਇਆ ਜਥੇਬੰਦੀ ਦੇ ਆਗੂ ਤੇ ਕਮੇਟੀ ਮੈਂਬਰ ਪਾ ਕੇ ਇਸ ਜਥੇਬੰਦੀ ਨੂੰ ਚਲਾਉਣਗੇ, ਕਿਉਂਕਿ ਭਾਈ ਜਿਹੜੇ ਲੋਟ ਵਿੱਚ ਬੰਦਿਆਂ ਨੇ ਜਥੇਬੰਦੀ ਦੀ ਮਿੱਟੀ ਪੱਟਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਬਹੁਤ ਮਿਹਨਤ ਕਰਕੇ, ਬਹੁਤ ਪ੍ਰੋਪਗੈਂਡੇ ਕਰਕੇ ਜਥੇਬੰਦੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਮੇਰੇ ਵੀਰਾਂ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਲੱਗੇ ਰਹੋ, ਪਿੱਛੇ ਨਾ ਹਟਿਓ। ਇਹ ਸਾਡੇ ਵੱਲੋਂ ਬੇਨਤੀ ਹੈ ਸਾਰੇ ਨਗਰ ਦੇ ਜਿਹੜੇ ਬੰਦੇ ਲੱਗੇ ਹੋਏ ਹੈ। ਸੋ ਚੌਥੀ ਬੇਨਤੀ ਜਿਹੜੀ ਮੇਨ ਹੈ ਭਾਈ, ਉਹ ਵੀ ਧਿਆਨ ਨਾਲ ਸੁਣ ਲਓ। ਜਥੇਬੰਦੀ ਵੱਲੋਂ ਮੱਥਾ ਟਿਕਾਈ ਦਾ ਕੋਈ ਪੈਸਾ ਨਹੀਂ ਮੰਗਿਆ ਗਿਆ। ਕੱਲ ਗੁਰੂ ਘਰ ਦੇ ਵਿੱਚੋਂ ਬੇਨਤੀ ਹੋਈ ਸੀ, ਜਿਹੜੇ ਬੰਦਾ ਇਹ ਕਹਿੰਦਾ ਕਿਉਂਕਿ ਉਹਦਾ 3-4 ਲੱਖ ਰੁਪਈਆ ਰਾਸ਼ੀ ਬਣਦੀ ਹੈ, ਅਸੀਂ ਕੋਈ ਉਹ ਪੈਸਾ ਨਹੀਂ ਮੰਗਿਆ। ਪਹਿਲਾਂ ਵੀ ਗੁਰੂ ਘਰ ਦੀਆਂ ਕਮੇਟੀਆਂ ਵੱਲੋਂ ਸਾਂਝੀਆਂ ਥਾਵਾਂ ਤੇ ਮਦਦ ਕੀਤੀ ਜਾਂਦੀ ਰਹੀ ਹੈ। ਸੋ ਉਸ ਵੇਸ ਤੇ ਅਸੀਂ ਅੰਦੋਲਨ ਵਾਸਤੇ ਪੈਸਾ ਮੰਗਿਆ ਸੀ। ਸੋ ਇਹ ਸਪਸ਼ਟ ਕਰ ਦਈਏ, ਅਸੀਂ ਉਸ ਮਾਇਆ ਦੇ ਵਿੱਚੋਂ ਕੋਈ ਪੈਸਾ ਨਹੀਂ ਮੰਗਿਆ। ਨਾ ਸਾਨੂੰ ਪੂਜਾ ਦੀ ਮਾਇਆ ਚਾਹੀਦੀ ਹੈ, ਨਾ ਪੂਜਾ ਦੀ ਮਾਇਆ ਨਾਲ ਅੰਦੋਲਨ ਚੱਲਣ। ਸੋ ਇਹ ਅਸੀਂ ਸਪਸ਼ਟ ਕਰ ਦਈਏ, ਜਿਹੜੇ ਵੀ ਵੀਰ ਨੇ ਕੱਲ ਬੱਬੂ ਸਿੰਘ ਗ੍ਰੰਥੀ ਤੋਂ ਇਹ ਸੇਵਾ ਕਰਾਈ ਹੈ, ਜਥੇਬੰਦੀ ਵੱਲੋਂ 11 ਵਜੇ ਦਾ ਟਾਈਮ ਰੱਖਿਆ ਗਿਆ ਹੈ। ਜਥੇਬੰਦੀ ਇਸ ਗੱਲ ਦੀ ਸਹੁੰ ਖਾਊਗੀ, ਜਿਹੜੇ ਵੀਰ ਨੂੰ ਅਸੀਂ ਇਹ ਕਿਹਾ ਵੀ ਉਹ 3-4 ਲੱਖ ਰੁਪਇਆ ਸਾਨੂੰ ਦੇਵੇ, ਉਹ ਵੀਰ ਵੀ ਗੁਰਦੁਆਰੇ ਆ ਜੇ, ਸਹੁੰ ਖਾਵਾਂਗੇ ਬਾਈ ਜੀ। ਇਹ ਵੀ ਸਪਸ਼ਟ ਕਰਦੇ ਹਾਂ, ਦੁਬਾਰੇ ਫੇਰ ਦੱਸਦੇ ਹਾਂ, ਚਾਰੇ ਮੰਗਾਂ ਨੂੰ ਲੈ ਕੇ ਜੋ ਮਤੇ ਪਾਸ ਕੀਤੇ ਗਏ ਹੈ, ਸਾਰਿਆਂ ਨਾਲ ਸਾਂਝੇ ਕੀਤੇ ਜਾਂਦੇ ਹੈ, ਸਾਰਾ ਨਗਰ ਨੋਟ ਕਰ ਲੇ। ਸੋ ਜਿਹੜਾ ਅੱਜ ਇਕੱਠ ਬੋਲਿਆ ਗਿਆ ਸੀ ਰਾਤ ਵੀ 9 ਵਜੇ ਰਾਸ਼ੀ ਵਾਸਤੇ ਰੱਖਿਆ ਗਿਆ, ਜਿਹੜੀ ਮਾਇਆ ਆਈ ਹੈ ਉਹਦੇ ਨਾਲ ਸਾਡਾ ਕੋਈ ਸੰਬੰਧ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।